ਸੋ ਲਓ ਜੀ, ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਲੈਣੇ ਆ ਕੋੰਟ ਪੈਂਟ, ਕੁੜਤੇ ਪਜਾਮੇ, ਬਲੇਜ਼ਰ, ਬਾਸਕਟ, ਚਾਹੇ ਤੁਸੀਂ ਲੈਣੀਆਂ ਸ਼ੇਰਵਾਨੀਆਂ। ਅੱਜ ਅਸੀਂ ਪੰਜਾਬ ਦੇ ਮੁੰਡਿਆਂ ਦੇ ਵੱਡੇ ਫਾਇਦੇ ਕਰਾਂਗੇ। ਤੁਸੀਂ Hall Bazaar ਸ਼੍ਰੀ Amritsar ਸਾਹਿਬ ਆ ਜਾਓ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ, ਜਿੱਥੇ ਕੱਪੜੇ ਦੇ ਉੱਤੇ ਪੱਚੀ ਪਰਸੈਂਟ ਤੱਕ ਦਾ ਡਿਸਕਾਊਂਟ ਸੇਲ ਲਾ ਦਿੱਤੀ ਹੈਗੀ ਆ। ਬਾਈ ਜੀ, ਕੀ ਕੀ ਫਾਇਦੇ ਕਰਨ ਜਾ ਰਹੇ ਹੋ?
ਦੇਖੋ ਜੀ, ਪੱਚੀ ਪਰਸੈਂਟ Discount ਲਾਤਾ। ਕੁੜਤਾ ਪਜਾਮਾ ਚਾਹੇ ਤੁਸੀਂ ਪੇਪਰ ਕਾਟਨ ਦਾ ਲੈ ਲਓ, ਚਾਹੇ ਤੁਸੀਂ ਲੇਲਣ ਦਾ ਲੈ ਲਓ, ਚਾਹੇ ਗੀਜ਼ਾ ਕਾਟਨ ਦਾ ਲੈ ਲਓ, ਟੌਪ ਕਲਾਸ ਦੀਆਂ ਕੁਆਲਿਟੀਆਂ, ਟੌਪ ਕਲਾਸ ਦੇ ਬ੍ਰਾਂਡ S G S, Raymond, Siyaram luxury brand ਆ ਚੁੱਕੇ ਆ, ਜਿਹਦੇ ਵਿੱਚ ਕੱਪੜਾ ਵੀ ਟੌਪ ਕਲਾਸ ਦਾ ਤੇ ਰੇਟ ਬਾਜ਼ਾਰ ਨਾਲੋਂ ਪਹਿਲਾਂ ਹੀ ਘੱਟ ਆ, ਪਰ ਪੱਚੀ ਪਰਸੈਂਟ ਆਫਰ ਲਾਤੀ ਭਰਾਵਾਂ ਵਾਸਤੇ ਆ। ਫਾਇਦੇ ਤੁਹਾਡੇ ਦੁੱਗਣੇ ਤਿੱਗਣੇ ਹੋਣੇ। ਇਸ ਟਾਈਮ ਬਾਜ਼ਾਰ ਦੇ ਵਿੱਚ ਕਾਟਨ ਦੇ ਰੇਟਾਂ ਤੇ ਫੁੱਲ ਤੇਜ਼ੀ ਆ, ਪਰ ਮਾਤੂ ਸ਼੍ਰੀ ਦਸਤਾਰ ਨੇ ਵੱਡਾ ਫਾਇਦਾ Hall Bazaar ਦੇ ਵਿੱਚ ਕਰਤਾ। ਵਾਈਟ ਦੀਆਂ ਧਾਂਕਾਂ ਲਾਤੀਆਂ, ਤਗੜੇ ਤਗੜੇ ਬ੍ਰਾਂਡ ਲਾਤੇ ਆ। ਰੇਟ ਪਹਿਲਾਂ ਹੀ ਘੱਟ ਸੀ ਤੇ ਪੱਚੀ ਪਰਸੈਂਟ ਫਲੈਟ ਡਿਸਕਾਊਂਟ, ਜੋ ਰੇਟ ਉੱਤੇ ਲਿਖਿਆ ਪੱਚੀ ਪਰਸੈਂਟ ਲੈਸ ਕਰਨ ਜਾ ਰਹੇ ਆ ਜੀ।
ਦੇਖੋ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ ਦਵਾਂਗੇ ਦਵਾਂਗੇ, ਉਸ ਦੇ ਨਾਲ ਤੁਸੀਂ ਕਲਰ ਕੁੜਤੇ ਪਜਾਮੇ ਲੈਣੇ ਆ, ਉਹਦੇ ਵਿੱਚ ਵੀ ਵੱਡੇ ਫਾਇਦੇ ਕਰਾਂਗੇ। ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ ਦੋ ਦੋ ਹਜ਼ਾਰ, ਅਠਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ, ਉਹ ਤੁਹਾਨੂੰ ਅਸੀਂ ਦੇਵਾਂਗੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਉਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ ਦੇਵਾਂਗੇ। ਰੰਗ ਤੁਸੀਂ ਚੈੱਕ ਕਰ ਲਓ, ਰੰਗ ਤੁਹਾਨੂੰ ਸਾਰੇ ਮਿਲ ਜਾਣੇ ਆ। ਤੁਸੀਂ ਡਾਰਕ ਲੈਣੇ ਆ, ਲਾਈਟ ਲੈਣੇ ਆ, ਜਿਹੜੇ ਪਿੰਡਾਂ ਦੇ ਪੰਚ ਸਰਪੰਚ ਹੋ, ਲੰਬੜਦਾਰ ਹੋ, ਕੌਂਸਲਰ ਹੋ, ਤੁਸੀਂ ਆ ਜਾਓ, ਵੱਡੇ ਫਾਇਦੇ ਕਰਾਂਗੇ।
ਦੇਖੋ ਜੀ, ਕੋਟ ਪੈਂਟਾਂ ਦੇ ਵਿੱਚ ਡਬਲ ਫਾਇਦਾ ਕਰਨ ਜਾ ਰਹੇ ਆ। ਦੇਖੋ, ਜਿੱਥੇ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, Hall Bazaar 'ਚ ਇਕੱਲੀ ਸਮਾਈ ਦਾ ਰੇਟ ਆ, ਅਸੀਂ ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ ਦੇਣ ਜਾ ਰਹੇ ਆ। ਵੱਡੀ ਗੱਲ ਕੀ ਹੈ, ਜੋ ਔਨ ਐਮ ਆਰ ਪੀ ਆ, ਚਾਹੇ ਸੀਆਰਾਮ ਦਾ ਕੋਟ ਪੈਂਟ ਲੈ ਲਓ, ਰੇਮੰਡ ਦਾ ਕੋਟ ਪੈਂਟ ਲੈ ਲਓ, ਉਦੋਂ ਬਾਅਦ ਦੇ ਵਿੱਚ ਵੀ ਵੀਹ ਪੱਚੀ ਪਰਸੈਂਟ ਡਿਸਕਾਊਂਟ ਦੇ ਜਾ ਰਹੇ ਆ। ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਲਾਈਟ ਡਾਰਕ ਮਨਪਸੰਦ ਦਾ ਕੋਟ ਪੈਂਟ ਬਣਾ ਸਕਦੇ ਹੋ, ਬਾਸਕਟ ਬਣਾ ਸਕਦੇ ਹੋ ਤੁਸੀਂ, ਤੁਸੀਂ ਸਪਾਰੀ ਸੂਟ ਬਣਾ ਸਕਦੇ ਹੋ। ਕਲਰ ਵੈਰਾਈਟੀ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਛੇਤੀ Hall Bazaar ਦੇ ਵਿੱਚ ਆ ਜਾਓ, ਪੱਚੀ ਪਰਸੈਂਟ ਡਿਸਕਾਊਂਟ ਆ ਸਿਰਫ ਵਿਸਾਖੀ ਤੱਕ।
ਦੇਖੋ, ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਪੱਗਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈ ਜਾਓ, ਫੁੱਲ ਲੈ ਜਾਓ, ਰੰਗ ਵੀ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਪੱਗਾਂ ਦੀ ਤਿੰਨ ਮਹੀਨੇ ਦੀ ਫੁੱਲ ਗਾਰੰਟੀ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ।
ਦੇਖੋ ਜੀ, ਸ਼ੇਰਵਾਨੀਆਂ ਦੀਆਂ ਟੌਪ ਦੀ ਕੁਆਲਿਟੀ ਆ ਚੁੱਕੀ ਹੈ।
ਜਿੱਦਾਂ
ਪੈਂਹਠ ਸੌ ਸੱਤ ਹਜ਼ਾਰ ਬਾਜ਼ਾਰ ਦੇ ਵਿੱਚ ਇਕੱਲਾ ਰੈਂਟ ਆ, ਪਰ ਪੈਂਹਠ ਸੌ ਸੱਤ ਹਜ਼ਾਰ ਦੇ ਵਿੱਚ ਤੁਹਾਨੂੰ ਸਟਿਚ ਕਰਕੇ ਦੇ ਦਾਂਗੇ। ਡਿਜ਼ਾਈਨ ਤੁਹਾਡੀ ਮਨਪਸੰਦ ਆ, ਤੁਸੀਂ ਬਾਸਕਟਾਂ ਵੀ ਬਣਾ ਸਕਦੇ ਹੋ, ਤੁਸੀਂ ਆਪਦੇ ਡਿਜ਼ਾਈਨਰ ਕੋਟ ਪੈਂਟ ਵੀ ਤਿਆਰ ਕਰ ਸਕਦੇ ਹੋ, ਜਿਵੇਂ ਫੌਜੀ ਵਾਲੀਆਂ ਬਾਸਕਟਾਂ ਕੁੜਤੇ ਪਜਾਮੇ ਦੇ ਉੱਤੇ ਚੱਲਦੀਆਂ, ਉਹ ਵੀ ਤੁਸੀਂ ਬਣਾ ਸਕਦੇ ਹੋ। ਲਾਈਨਿੰਗ ਦਾ ਕੱਪੜਾ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਸੱਠ ਸੱਠ ਰੁਪਏ ਮੀਟਰ ਲਾਈਨਿੰਗ ਦਾ ਰੇਟ ਆ, ਸਾਡਾ ਮਾਤੂ ਸ਼੍ਰੀ ਦਸਤਾਰ ਦਾ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਆ। ਚਾਲੀ ਰੁਪਏ ਮੀਟਰ ਗਾਰੰਟੀ ਵਾਲੀ ਲਾਈਨਿੰਗ, ਨੱਬੇ ਦਿਨਾਂ ਦੀ ਗਾਰੰਟੀ ਫੁੱਲ ਦਿੰਨੇ ਆ।
ਦੇਖੋ, ਚਾਹੇ ਤੁਸੀਂ ਚੈੱਕ ਸ਼ਰਟਾਂ ਲੈਣੀਆਂ, ਤੁਸੀਂ ਲੈਣੀਆਂ ਲਾਈਨਿੰਗ ਵਾਲੀਆਂ, ਤੁਸੀਂ ਲੈਣੀਆਂ ਪ੍ਰਿੰਟ ਵਾਲੀਆਂ, ਤੁਸੀਂ ਵੱਡੇ ਚੈੱਕ, ਛੋਟੇ ਚੈੱਕ, ਜਿਹੜੀ ਮਰਜ਼ੀ ਸ਼ਰਟ ਲੈ ਜਾਓ, ਵੱਡੇ ਵੱਡੇ ਬ੍ਰਾਂਡ ਸਾਡੇ ਕੋਲ ਹੈਗੇ ਆ।
ਇਹਦੇ ਉੱਤੇ ਵੀ ਪੱਚੀ ਪਰਸੈਂਟ Discount। ਮਤਲਬ ਚਾਹੇ ਤੁਸੀਂ ਲੈਣਾ ਜੀ ਕੁੜਤੇ ਪਜਾਮੇ, ਕੋਟ ਪੈਂਟ, ਚਾਹੇ ਤੁਸੀਂ ਲੈਣੀਆਂ ਪੈਂਟਾਂ ਸ਼ਰਟਾਂ, ਤੁਸੀਂ ਇੱਥੇ ਆਉਣੇ ਹੋ, ਤੁਹਾਡਾ ਦਸ ਹਜ਼ਾਰ ਰੁਪਏ ਦਾ ਬਿੱਲ ਬਣਦਾ, ਤੁਹਾਨੂੰ ਅਸੀਂ ਪੱਚੀ ਸੌ ਰੁਪਏ ਡਿਸਕਾਊਂਟ ਤੁਹਾਨੂੰ ਦੇ ਦੇਣਾ। ਵਿਸਾਖੀ ਦੇ ਉੱਤੇ ਬਹੁਤ ਵੱਡੀ ਆਫਰ ਆ।
ਦੇਖੋ ਜੀ, ਸਿੱਧੀ ਸਾਦੀ ਗੱਲ ਆ, ਨਾ ਵਾਲਾ ਨਾ ਵਲੈਂਗਾ, ਸਿੱਧੀ ਗੱਲ ਕਰਦੇ ਆ ਠੋਕ ਕੇ। Hall Bazaar ਦੇ ਵਿੱਚ ਪੱਚੀ ਪਰਸੈਂਟ Discount ਲੱਗ ਗਿਆ, ਵਿਸਾਖੀ ਤੱਕ ਆਫਰ ਆ। ਛੇਤੀ ਛੇਤੀ ਪਹੁੰਚੋ, ਚਾਹੇ ਤੁਸੀਂ ਕੁੜਤੇ ਪਜਾਮੇ ਬਣਾਉਣੇ ਆ, ਚਾਹੇ ਬਾਸਕਟਾਂ ਬਣਾਉਣੀਆਂ, ਚਾਹੇ ਸ਼ੇਰਵਾਨੀਆਂ ਲੈਣੀਆਂ। ਦਸਤਾਰਾਂ ਤੇ ਟਾਈ ਤੇ ਕੋਈ ਡਿਸਕਾਊਂਟ ਨਹੀਂ ਆ, ਪੱਚੀ ਪਰਸੈਂਟ Discount। ਕੁੜਤਾ ਪਜਾਮਾ, ਕੋਟ ਪੈਂਟ, ਜੈਂਟਸ ਦੀ ਕੋਈ ਵੀ ਆਈਟਮ ਲੈਣੇ, ਹਰ ਇੱਕ ਤੇ ਪੱਚੀ ਪਰਸੈਂਟ ਫਲੈਟ ਲੈਸ।
ਸੋ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Hall Bazaar, ਸ਼੍ਰੀ Amritsar ਸਾਹਿਬ।